ਕਿ ਪਰसों ਇਹਨਾਂ ਦਾ ਇੱਕ ਮੰਤਰੀ ਕੇਂਦਰ ਦਾ ਆਇਆ ਤੇ ਉਹਨੇ ਉੱਥੇ ਬਿਆਨ ਦਿੱਤਾ ਕਹਿੰਦਾ ਵੀ ਜਿਹੜਾ 1600 ਕਰੋੜ ਰੁਪਈਆ ਹੈ ਉਹ ਸਿੱਧਾ ਕਿਸਾਨਾਂ ਨੂੰ ਦੇਵਾਂਗੇ ਪੰਜਾਬ ਸਰਕਾਰ ਨੂੰ। ਇਹ ਮذਦੂਰ ਰਾਸ਼ਟਰਪਤੀ ਰਾਜੀਨਾ ਰੱਖਿਆ ਫਿਰ ਫਿਰ ਯੂਟੀ ਬਣਾ ਰੱਖਿਆ ਤੁਸੀਂ। ਤੇ ਜਦੋਂ ਇਹ ਅਸੀਂ ਇਥੇ ਵਿਰੋਧ ਕੀਤਾ ਕੱਲ ਮੰਤਰੀ ਸਾਹਿਬ ਬੜੇ ਪਿਆਰ ਨਾਲ ਜਿਵੇਂ ਭਾਜਪਾ ਮੁਕਰਦੀ ਹੁੰਦੀ ਹੈ ਬੜੇ ਪਿਆਰ ਨਾਲ ਮੁਕਰ ਕੇ ਕਹਿੰਦੇ ਮੈਂ ਤਾਂ ਕਹਿ ਹੀ ਨਹੀਂ ਸੀ ਤੋਰ ਮੋੜ ਕੇ ਪੇਸ਼ ਕੀਤਾ। ਕਿ ਦੋ ਤਿੰਨ ਆਉਂਦੇ ਹਰ ਰੋਜ਼ ਜਿਆਦਾਤਰ ਇਦਾਂ ਹੁੰਦੇ ਆ ਮੰਤਰੀਆਂ ਦੇ ਨਾਮ ਵੀ ਨਹੀਂ ਜਾਣਦੇ ਦੋ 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 ਤਿੰਨ ਨੂੰ ਜਾਣਦੇ ਆ ਪਾਉ ਹੋਰ ਤੇ ਚੱਲਣੇ ਨਹੀਂ ਦਿੱਤੇ ਗਏ ਦੀ ਮੁਰਤਮ ਕਰਗਮ ਜੇ ਆ ਜਾਂਦੇ ਇੱਥੇ ਉਹ ਸਾਡੇ ਡੀਸੀ ਨੂੰ ਲੈ ਕੇ ਫਿਰਦੇ ਰਹਿੰਦੇ ਆ ਹਨਾ ਉਹ ਕੁਝ ਨਹੀਂ ਕਰਦੇ ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ ਇੱਕ ਪਾਸੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਕਹਿੰਦੇ ਨੇ ਸੈਂਟਰ ਕਹ ਰਿਹਾ ਦੂਜੇ ਪਾਸੇ ਐਲੋਪੀ ਸਾਫ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ ਇੱਧਰ ਨਾ ਪਾ ਦਿਓ ਕੋਈ ਤੇ ਮਿਸ਼ਨ ਛੱਡ ਦੀ ਗਲਾਚ ਇਹ ਤਾਂ ਰੰਗਲਾ ਪੰਜਾਬ ਦਾ ਠੱਗੀ ਹੈ ਜਨਾਬ ਜੀ ਇਹ ਕੀ ਮਾੜੀ ਗੱਲ ਹੈ ਜੇ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਆਉਂਦਾ ਹੈ ਕਹਿੰਦੇ ਕੰਗਲਾ ਪੰਜਾਬ ਬਣਾਤਾ ਭਗਵੰਤ ਮਾਨ ਤਾਂ ਮੰਗਦਾ ਫਿਰਦਾ ਹੈ ਭਗਵੰਤ ਮਾਨ ਕੋਲੇ ਆਉਦੇ ਹੈ ਨਹੀਂ ਨਾ ਭਗਵੰਤ ਮਾਨ ਨੇ ਲੁੱਟਿਆ ਨਹੀਂ ਪੰਜਾਬ ਉਹ ਤਾਂ ਗੱਥੀਆਂ ਲਈ ਫਿਰਦਣ ਜਿਹੜਾ ਲੁੱਟਿਆ ਉਦੋਂ ਚੱਕ ਕੋਏ ਚੱਕ ਕੋਏ ਲਾ ਜਾਓ ਲੁੱਟਲਾ 1912 ਜਦੋਂ ਚੀਨ ਨਾਲ ਲੜਾਈ ਲੱਗੀ ਸੀ ਸਾਨੂੰ ਨੈਸ਼ਨਲ ਡਿਫੈਂਸ ਡਿਫੈਂਸ ਫੰਡ ਬਣਾਇਆ ਸੀ ਸੋਨਾ ਮੰਗਿਆ ਸੀਗਾ ਸਾਰੇ ਪੂਰੇ ਦੇਸ਼ ਤੋਂ ਕਿ ਸੋਨਾ ਦਿਓ ਨੈਸ਼ਨਲ ਡਿਫੈਂਸ ਫੰਡ ਚ ਸਾਡੀਆਂ ਧੀਆਂ ਭੈਣਾਂ ਨੇ ਮਾਵਾਂ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾ ਲਾ ਕੇ 47 ਗੁਣਾ ਪੂਰੇ ਦੇਸ਼ ਨਾਲੋਂ 47 ਗੁਣਾ ਜ਼ਿਆਦਾ ਸੋਨਾ ਜਿਹੜਾ ਉਹ ਜਵਾਲਲਾਲ ਨਹਿਰੂ ਨੂੰ ਦਿੱਤਾ ਸੀਗਾ ਜੀ ਉਹ ਆਰਬੀਆਈ ਚ ਜਮ੍ਹਾਂ ਕਰਾਇਆ ਪੈਸਾ ਉਹ ਸਾਰਾ ਸੋਨਾ ਉਹ ਤੁਸੀਂ ਆ ਕੇ ਕਹਿੰਦੇ ਹੋ ਇਹ ਕੰਗਲਾ ਪੰਜਾਬ ਬਣਾਤਾ ਇਹ ਤੇ ਮੰਗੀ ਜਾਂਦਾ ਤੁਸੀਂ ਤੁਹਾਨੂੰ ਜ਼ਬਾੜ ਦੇ ਮੰਗਣ ਲੱਗੇ ਹੋਇਆ ਚਾਈਨਾ ਨਾਲ ਲੜਾਈ ਕਿਹਨੇ ਲਾਈ ਸੀ ਫਿਰ ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ ਆ ਇੱਥੋਂ ਖਾ ਜਾਣਗੇ ਉੱਥੋਂ ਖਾ ਜਾਣਗੇ ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾ ਹੋਰ ਕੁਝ ਦਿਖਦਾ ਹੀ ਨਹੀਂ ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਈ ਬੈਠੇ ਨੇ ਬਾਹਰ ਭਾਈ ਬਾਬਾ ਸਾਬ ਤੁਹਾਨੂੰ ਬੋਲਣ ਦਾ ਬਹੁਤ ਚੌਕ ਇੱਥੇ ਥੋੜਾ ਜਿਹਾ ਲਿਮਟਡ ਟਾਈਮ ਮਿਲਦਾ ਉੱਥੇ ਪਾਓ ਜੋ 2-2 ਘੰਟੇ ਪਏ ਨੇ ਨਰਥੋੜੀ ਵਾਲੇ ਨੇ ਪ੍ਰਾਣਾ ਵਿੱਤ ਮੰਤਰੀ ਖੜਾ ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ ਉੱਥੇ ਤੇ ਪੰਜ ਸਾਲ ਫਿਰ ਖਜ਼ਾਨਾ ਮੰਤਰੀ ਕਿਉਂ ਬਣਾਤਾ ਲੀਡਰ ਤੋਂ ਵੀ ਨਹੀਂ ਪੰਜ-ਪੰਜ ਬਜਟ ਪੇਸ਼ ਕਰ ਗਿਆ ਲੀਡਰ ਹੀ ਨਹੀਂ ਮੰਨਿਆ ਉੱਥੇ ਉਹ ਨਕਲੀ ਵਿਧਾਨ ਸਭਾ ਲਈ ਬੈਠੇ ਆ ਬੈਜੋ ਬੈਜੋ ਬੈਠੋ ਉੱਥੇ ਚਲੇ ਜਾਓ ਉੱਥੇ ਮੌਕਾ ਹੀ ਮੌਕਾ ਹੈ ਓ ਚਰਨਜੀਤ ੜਵਾਲ ਬਾਜਵਾ ਜੀ ਤੁਸੀਂ ਚਰਨਜੀਤ ੜਵਾਲ ਸਪੀਕਰ ਬਣਿਆ ਬੈਠਾ ਉੱਥੇ ਉੱਥੇ ਚਲੇ ਜਾਓ ਮੌਪ ਸੈਸ਼ਨ ਚੱਲ ਰਿਹਾ ਸਰ ਜੀ ਇੱਥੇ ਆਉਂਦੇ ਨਹੀਂ ਜਿੱਥੇ ਚੁਣੇ ਹੋਏ ਨੇ ਅਸ਼ਬਨੀ ਜੀ ਪਠਾਨਕੋਟ ਤੋਂ ਚੁਣੇ ਹੋਏ ਨੇ ਇਸ ਆਫੀਸ਼ੀਅਲ ਵਿਧਾਨ ਸਭਾ ਦੇ ਉੱਥੇ ਬੋਲੀ ਜਾਂਦੇ ਜੀ ਨਕਲੀ ਚ ਉੱਥੇ ਮੰਤਰੀ ਮੰਡਲ ਬਣਾ ਰੱਖਿਆ ਪੂਰਾ ਉਹ ਬੈਠਾ ਸਾਰਾ ਕੱਢਿਆ ਵੱਢਿਆ ਛੱਡਿਆ ਮਾਲ ਉੱਥੇ ਬੈਠਾ ਰਾਣਾ ਸੋਢੀ ਬਠਾ ਬਜੇ ਸੰਪਲਾਹਰੀ ਜਕਵੀਰ ਪਰਾਹੋਰੀ ਮੰਤਰੀ ਬਣੇ ਬੈਠੇ ਨੇ شیخ ਚਿੱਲੀ ਦੇ ਸੁਪਨੇ ਵਾ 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 ਐਸ ਵਿਧਾਨ ਸਭਾ ਚ ਆਉਣ ਤੋਂ ਡਰ ਲੱਗਦਾ ਕਿਉਂਕਿ ਹਿਸਾਬ ਨਹੀਂ ਦੇ ਸਕਦੇ ਤੁਸੀਂ ਜੋ ਤੁਸੀਂ ਧੋਖੇ ਕੀਤੇ ਪੰਜਾਬ ਨਾਲ ਹੁਣ ਤਾਂ ਐਸ ਵਿਧਾਨ ਸਭਾ ਦੇ ਬਾਹਰਲੇ ਪਾਸੇ ਤੁਹਾਨੂੰ ਨਕਲੀ ਵਿਧਾਨ ਸਭਾ ਲਾਉਣੀ ਪੈ ਰਹੀ ਹੈ 2029 ਤੁਹਾਨੂੰ ਨਕਲੀ ਪਾਰਲੀਮੈਂਟ ਵੀ ਲਾਉਣੀ ਪਿਆ ਕਰੂਗੀ ਦੇਖਿਓ ਤੁਸੀਂ ਕਿਉਂਕਿ ਆਹ ਤਾਂ ਤੁਹਾਨੂੰ ਪੈ ਗਈ ਬੋਲਣ ਦੀ ਸਪੀਕਰ ਸਾਹਿਬ ਸੁਪਰੀਚ ਵੀ ਕਰੀ ਜਾਂਦੇ ਨੇ ਸਪੀਕਰ ਸਾਹਿਬ ਸੁਪਰੀਚ ਵੀ ਕਰੀ ਜਾਂਦੇ ਬੈਨੋ ਭਾਈਓ ਕਿ ਪਰसों ਇਹਨਾਂ ਦਾ ਇੱਕ ਮੰਤਰੀ ਕੇਂਦਰ ਦਾ ਆਇਆ ਤੇ ਉਹਨੇ ਉੱਥੇ ਬਿਆਨ ਦਿੱਤਾ ਕਹਿੰਦਾ ਵੀ ਜਿਹੜਾ 1600 ਕਰੋੜ ਰੁਪਈਆ ਉਹ ਸਿੱਧਾ ਕਿਸਾਨਾਂ ਨੂੰ ਦੇਵਾਂਗੇ ਪੰਜਾਬ ਸਰਕਾਰ ਨੂੰ ਨਹੀਂ ਦਿੰਦੇ ਇਹ ਉਹਨਾਂ ਨੇ ਬਿਆਨ ਦਿੱਤਾ ਬੜਾ ਗੈਰ ਜ਼ਿੰਮੇਵਾਰਾਨਾ ਤੇ ਗੱਲ ਕੀਤੀ ਅਸੀਂ ਕਿ ਜੀ ਫਿਰ ਤੁਸੀਂ ਪੰਜਾਬ ਨੂੰ ਤੁਸੀਂ ਅਨਡਿਕਲੇਅਰ ਯੂਟੀ ਡਿਕਲੇਅਰ ਕਰ ਰੱਖਿਆ ਹੈ ਤੁਸੀਂ ਫੈਡਰਲ ਸਟਰਕਚਰ ਨੂੰ ਕਿਵੇਂ ਤੋੜ ਰਹੇ ਹੋ ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੋਊਗਾ ਕਿ ਤੁਸੀਂ ਸਰਕਾਰ ਤੋਂ ਬਿਨਾਂ ਡਾਟਾ ਕਿੱਥੋਂ ਲੈ ਲਓਗੇ ਤੁਸੀਂ ਗਵਰਨਰ ਤੁਹਾਡਾ ਪ੍ਰਧਾਨ ਮੰਤਰੀ ਨੂੰ ਮਿਲ ਚੁੱਕਿਆ ਹੈ ਇੱਕ ਸਿਲੇਕਟਡ ਨੋਮੀਨੇਟਡ ਬੰਦਾ ਇਲੈਕਟਡ ਜਿਹੜੇ ਨੇ ਉਹਨੂੰ ਪ੍ਰਧਾਨ ਮੰਤਰੀ ਟਾਈਮ ਹੀ ਦੇ ਰਿਹਾ ਇਹਦੇ ਨਾਲ ਤੂੰ ਰਾਸ਼ਟਰਪਤੀ ਰਾਜੀ ਲਾ ਰੱਖਿਆ ਫਿਰ ਫਿਰ ਯੂਟੀ ਬਣਾ ਰੱਖਿਆ ਤੁਸੀਂ ਤੇ ਜਦੋਂ ਇਹ ਸੀ ਤੇ ਵਿਰੋਧ ਕੀਤਾ ਕੱਲ ਮੰਤਰੀ ਸਾਹਿਬ ਬੜੇ ਪਿਆਰ ਨਾਲ ਜਿਵੇਂ ਪਾਜਪਾ ਮੁਕਰਦੀ ਹੁੰਦੀ ਹੈ ਬੜੇ ਪਿਆਰ ਨਾਲ ਮੁਕਰ ਕੇ ਕਹਿੰਦੇ ਮੈਂ ਤਾਂ ਕਹਿ ਹੀ ਨਹੀਂ ਸੀ ਤੋਰ ਮੋੜ ਕੇ ਪੇਸ਼ ਕੀਤਾ ਪੰਜਾਬ ਸਰਕਾਰ ਨੂੰ ਹੀ ਦੇਵਾਂਗੇ ਕਿਉਂਕਿ ਉੱਪਰੋਂ ਆ ਗਿਆ ਹੁਣ ਫੋਨ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਸਰ ਬੋਲਦੇ ਕਿ ਦੋ ਤਿੰਨ ਆਉਂਦੇ ਆ ਹਰ ਰੋਜ਼ ਜਿਆਦਾਤਰ ਇਧਰੋਂ ਆਉਂਦੇ ਆ ਮੰਤਰੀਆਂ ਦੇ ਨਾਮ ਵੀ ਨਹੀਂ ਜਾਣਦੇ ਦੋ ਤਿੰਨ ਦੋ ਦੋ ਤਿੰਨ ਨੂੰ ਜਾਣਦੇ ਆ ਪਾਉ ਹੋਰ ਤਾਂ ਚੱਲ ਨਹੀਂ ਦਿੰਦੇ ਕਦੀ ਮੁਰਤਾਂ ਮੁਕੜ ਗਮ ਜੇ ਆ ਜਾਂਦੇ ਇੱਥੇ ਉਹ ਸਾਡੇ ਡੀਸੀ ਨੂੰ ਲੈ ਕੇ ਫਿਰਦੇ ਰਹਿੰਦੇ ਆ ਹਨਾ ਉਹ ਕੁਝ ਨਹੀਂ ਕਰਦੇ ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ ਕੋਈ ਪੁਟਾ ਸਿੱਧਾ ਬਿਆਨ ਦੇ ਦੇਣੇ ਬਾਅਦ ਚ ਉਹਨੂੰ ਕਹਿੰਦੇ ਤੋਰ ਮੋੜ ਕੇ ਪੇਸ਼ ਕੀਤਾ ਸਾਡੇ ਡੀਸੀਆਂ ਨੂੰ ਕੰਮ ਲਾਈ ਫਿਰਦੇ ਅਫਸਰਾਂ ਨੂੰ ਅਸੀਂ ਉਹਨੂੰ ਕਹਿੰਦੇ ਕਿ ਠੀਕ ਆ ਚਲੋ ਫੋਟੋ ਹੋ ਗਈ ਸਭ ਤੋਂ ਜ਼ਿਆਦਾ ਜਾਹ ਚੜਜੋ ਕਿਰਪਾ ਕਰਕੇ ਸਾਨੂੰ ਕੰਮ ਕਰ ਲੈਣ ਸਾਡੇ ਅਫਸਰਾਂ ਨੂੰ ਕੰਮ ਕਰ ਲੈਣ ਦਿਓ ਸੋ ਤਾਂ ਡਿਸਾਸਟਰ ਟੂਰਿਜ਼ਮ ਤੇ ਆਉਂਦੇ ਇੱਥੇ ਸੋ ਬਾਕੀ ਇੱਕ ਪਾਸੇ ਇਹ ਕਹਿੰਦੇ ਨੇ ਅਸੀਂ ਪੰਜਾਬ ਨੂੰ ਕਹਿੰਦੇ ਨੇ ਸੈਂਟਰ ਕਹਰੇ ਦੂਜੇ ਪਾਸੇ ਐਲੋਪੀ ਸਾਹਿਬ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ ਇਧਰ ਨਾ ਪਾ ਦੇ ਕਿ ਤੇ ਮਿਸ਼ਨ ਚੜਦੀ ਕਲਾ ਚ ਇਹ ਤਾਂ ਰੰਗਲਾ ਪੰਜਾਬ ਦਾ ਠੱਗੀ ਹੈ ਮਤਲਬ ਜਨਾਬ ਜੀ ਇਹ ਚ ਕੀ ਮਾੜੀ ਗੱਲ ਹੈ ਜੀ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਆਉਂਦਾ ਹੈ ਇੰਡੀਅਨ ਵਿੱਤ ਮੰਤਰਾਲੇ ਤੋਂ ਅਸੀਂ ਇਨਕਮ ਟੈਕਸ ਦੀਆਂ ਐਗਜ਼ੈਂਪਸ਼ਨਸ ਲਈਆਂ ਨੇ ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ ਉਹ 20 ਲੱਖ ਰੁਪਏ ਆਪ ਦੀ ਕਨਸੀਸ਼ਨ ਤੋਂ ਬਾਹਰ ਦੇ ਸਕਦੇ ਸੀ ਹੁਣ ਕਰੋੜ ਰੁਪਏ ਦੇ ਸਕਦੇ ਆ ਇਹਦੇ ਚ ਕਿਉਂਕਿ ਅਤੀ ਗੰਭੀਰ ਆਪਦਾ ਸੀ ਡਿਕਲੇਅਰ ਕਰਾ ਕਰਾ ਲਿਆ ਉਹਨਾਂ ਤੋਂ ਵੀ ਇਹਦੇ ਵਿੱਚ ਪੈਸੇ ਪਾ ਸਕਦੇ ਆ ਤੇ ਉਹ ਪੈਸਾ ਸਾਰਾ ਸਹਾਮਕਤਾਬ ਹੋਊਗਾ ਸਾਰਾ ਉਹਦਾ ਟਰਾਂਸਪੇਰੈਂਟ ਤਰੀਕੇ ਨਾਲ ਉਹਦਾ ਪੈਸਾ ਖਰਚਿਆ ਜਾਊਗਾ ਤੇ ਇਹ ਕਿਹੜਾ ਪਹਿਲੀ ਵਾਰ ਹੋਇਆ ਜੀ ਕਹਿੰਦੇ ਕੰਗਲਾ ਪੰਜਾਬ ਬਣਾਤਾ ਭਗਵੰਤ ਮਾਨ ਤਾਂ ਮੰਗਦਾ ਫਿਰਦਾ ਭਗਵੰਤ ਮਾਨ ਕੋਲੇ ਆਬਦੇ ਹੈ ਨਹੀਂ ਨਾ ਭਗਵੰਤ ਮਾਨ ਨੇ ਲੁੱਟਿਆ ਨਹੀਂ ਪੰਜਾਬ ਉਹ ਤਾਂ ਗੱਥੀਆਂ ਲਈ ਫਿਰਦੇ ਨੇ ਜਿਹੜਾ ਲੁੱਟਿਆ ਉਦੋਂ ਚੱਕ ਕੋਏ ਚੱਕ ਕੋਏ ਲਾ ਜਾ ਉਹ ਲੁੱਟਲਾ 1912 ਜਦੋਂ ਚੀਨ ਨਾਲ ਲੜਾਈ ਲੱਗੀ ਸੀ ਸਰ नेशनेल डिफेंस डिफेंस फंड ਬਣਾਇਆ ਸੀਗਾ ਜੀ ਸੋਨਾ ਮੰਗਿਆ ਸੀਗਾ ਸਾਰੇ ਪੂਰੇ ਦੇਸ਼ ਤੋਂ ਕਿ ਸੋਨਾ ਦਿਓ ਨੈਸ਼ਨਲ ডিফেন্স ਫੰਡ ਚ 252 ਕਿਲੋ ਸੋਨਾ ਟੋਟਲ ਹੋਇਆ ਸੀਗਾ ਜੀ ਸਾਰੇ ਦੇਸ਼ ਚੋਂ 5.327 ਕਿਲੋ 5 ਕਿਲੋ 327 ਗ੍ਰਾਮ ਕਿਲੋ ਸਾਰੇ ਦੇਸ਼ ਤੋਂ ਹੋਇਆ ਸੀਗਾ ਜੀ ਤੇ ਸਾਡੀਆਂ ਧੀਆਂ ਭੈਣਾਂ ਨੇ ਮਾਵਾ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾਹ ਲਾ ਕੇ 47 ਗੁਣਾ ਪੂਰੇ ਦੇਸ਼ ਨਾਲੋਂ 47 ਗੁਣਾ ਜ਼ਿਆਦਾ ਸੋਨਾ ਜਿਹੜਾ ਉਹ ਜਵਾਰਲਾਲ ਨਹਿਰੂ ਨੇ ਰੱਖਿਆ ਸੀਗਾ ਜੀ ਥੋੜਾ ਹਿਸਟਰੀ ਪੜ੍ਹ ਕੇ ਆਇਆ ਕਰੋ ਜਨਾਬ ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਚਾਈਨਾ ਦੀ ਲੜਾਈ ਵੇਲੇ ਫਿਰ ਪੰਜਾਬ ਗਵਰਨਮੈਂਟ ਨੇ ਜਵਾਰਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ ਇਕ 30 ਕਿਲੋਗ੍ਰਾਮ ਸੋਨੇ ਦਾ ਗਿਫਟ ਦਿੱਤਾ ਸੀਗਾ ਲੋਕਾਂ ਨੇ ਦਾਨ ਕੀਤਾ ਸੀ ਉਹ ਪੰਜਾਬ ਦੇ ਨੇ ਨਗਦੀ ਚ 8 ਕਰੋੜ ਰੁਪਏ ਸੀ 46% 3.7 ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ ਬਾਟੀਆਂ ਗੱਲਾਂ ਕਰਦਾ ਮੈਂ ਪ੍ਰਤਾਪ ਸਿੰਘ ਕਹਿੰ ਰਹੇ ਨੇ ਕਿਹਾ ਸੀ ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ ਖੂਨ ਵੀ ਦੇ ਰਹੇ ਸੀ ਸਾਡੇ ਜਵਾਨ ਮਾਂ ਪੈਣਾ ਸਾਡੇ ਆ ਕੰਨਾਂ ਚੋਂ ਲਾ ਕੇ ਸੋਨਾ ਦੇ ਰਹੀ ਸੀ ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ ਤਾਂ ਧੀ ਦਾ ਸੋਨਾ ਲੱਗ ਗਿਆ ਨੂੰਹ ਦਾ ਲੱਗ ਗਿਆ ਮਾਂ ਦਾ ਲੱਗ ਗਿਆ ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਪੀੜੀਆਂ ਵਿਆਹ ਹੁੰਦੇ ਸੀ ਉਹੀ ਟੂਮਾ ਮਾਂ ਜਿਹੜੀ ਧੀ ਨੂੰ ਦੇਂਦੀ ਸੀ ਧੀ ਆਪਦੀ ਧੀ ਨੂੰ ਦੇਂਦੀ ਸੀ ਉਸ ਵੇਲੇ ਸੋਨਾ ਦਿੱਤਾ ਇਹ ਕੋਈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਉਹ ਆਰਬੀਆਈ ਚ ਜਮ੍ਹਾਂ ਕਰਾਇਆ ਪੈਸਾ ਉਹ ਸਾਰਾ ਸੋਨਾ ਉਹ ਤੁਸੀਂ ਆ ਕੇ ਕਹਿੰਦੇ ਹੋ ਇਹ ਕੰਗਲਾ ਪੰਜਾਬ ਬਣਾਤਾ ਇੱਥੇ ਮੰਗੀ ਜਾਂਦਾ ਤੁਸੀਂ ਤੁਹਾਨੂੰ ਜ਼ਬਾੜੇ ਮੰਗਣ ਲੱਗੇ ਹੋਇਆ ਚਾਈਨਾ ਨਾਲ ਲੜਾਈ ਕਿ ਨਹੀਂ ਲਾਈ ਸੀ ਫਿਰ ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ ਐਦਾਂ ਦੀ ਆਪਦਾ ਆਉਂਦੀ ਹੈ ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ ਆ ਇਥੋਂ ਖਾ ਜਾਣਗੇ ਥੋਖਾ ਜਾਣਗੇ ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾ ਹੋਰ ਕੁਝ ਦਿਖਦਾ ਹੀ ਨਹੀਂ ਕਾਂਗਰਸ ਦੇ ਸੰਸਦ ਮੈਂਬਰਾਂ ਦਾ ਕਿੰਨਾ ਸੋਨਾ ਸੀਗਾ ਕਾਂਗਰਸ ਸੰਸਦ ਨੰਬਰਨ ਕਿੰਨਾ ਸੋਨਾ ਦਿੱਤਾ ਸੀ ਜੀ ਬੜਾ ਖੁੱਲ ਦਲੀ ਨਾਲ ਦਿੱਤਾ ਉਹਨਾਂ ਨੇ 0.6 ਕਿਲੋ ਜਨ ਕਿ ਅੱਧਾ ਕਿਲੋ ਅੱਧਾ ਕਿਲੋ ਤੇ ਸੋਨੇ ਦੇ ਬਿਸਕੁਟ ਘਰੇ ਆਉਂਦੇ ਸੀ ਪਾਕਿਸਤਾਨ ਤੋਂ ਉਹੀ ਦੇਂਦੇ ਲੜਾਈ ਤਾਂ ਉਹਨਾਂ ਨਾਲ ਹੀ ਸੀ ਫੈਂਸ ਚ ਵੀ ਦਾ ਲੜਾਈ ਉਹਨਾਂ ਨਾਲ ਸੀ ਉਹਨਾਂ ਦਾ ਸੋਨਾ ਉਹਨਾਂ ਦੀ ਵਰਤ ਲੈਂਦੇ ਆਪਾਂ ਸਾਡੇ ਨਾਲ ਨਾ ਤੁਸੀਂ ਐਸੇ ਐਜੇ ਘਟੋ ਘਟ ਹਿਸਟਰੀ ਪੜ ਕੇ ਆਇਆ ਕਰੋ ਪਰ ਹਿਸਟਰੀ ਕਿੱਥੋਂ ਪੜਨ ਜਿਵੇਂ ਪ੍ਰੈਜ਼ੈਂਟ ਹੀ ਨਹੀਂ ਮੁੱਕਦਾ ਇਹਨਾਂ ਦਾ ਆਪਸ ਚ ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ ਕਹਿੰਦੇ ਕਬਰ ਖੋਦੀ ਪਈ ਐ ਚ ਚਾਹੇ ਆਮਾ ਦੀ ਪਾਰਟੀ ਨੂੰ ਛੁੱਟ ਦੋ ਚਾਹੇ ਕ੍ਰਿਸ਼ਨ ਕਮਾਨ ਨੂੰ ਛੁੱਟ ਦੋ ਜਨਾਬ ਜੀ ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦੀਆਂ ਸੀ ਚਾਹੇ ਉਹ ਪਾਣੀ ਵਾਲੀ ਕਬਰ ਸੀ ਚਾਂਦੀ ਦੀ ਕਹੀ ਨਾ ਕਬਰ ਨਹੀਂ ਖੋਦੀ ਸੀ ਕਪੂਰੀ ਚਾਂਦੀ ਦੀ ਕਹੀ ਨਾਲ ਕਬਰਾਂ ਖੋਦਦੀਆਂ ਸੀ ਪੰਜਾਬ ਦੀਆਂ ਪੰਜਾਬ ਦੇ ਹੱਕਾਂ ਦੀਆਂ 84 ਚ ਕਬਰਾਂ ਨਹੀਂ ਖੋਦਦੀਆਂ ਸੀ ਟੈਂਕਾਂ ਨਾਲ ਕਾਂਗਰਸ ਨੂੰ ਸਿੱਟੀ ਐ ਇਸ ਕਬਰ ਚ ਹਾਂਜੀ ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ ਕਬਰਾਂ ਖੋਦਦੇ ਫਿਰਦੇ 3 ਸਾਲ ਸਾਡਾ ਟਿਨਿਓਰ ਜੋ ਲੱਗਿਆ ਵਾ ਭਵੰਤਮਾਨ ਭਗਵੰਤਮਾਨ ਭਗਵੰਤਮਾਨ ਸੁਪਨੇ ਚ ਵੀ ਭਗਵੰਤਮਾਨ ਪਹਿਲਾਂ ਕਹੀ ਵੀ ਆ ਕੇ ਦਿਖਾਓ ਜਿੱਤ ਕੇ ਦਿਖਾਓ ਹੁਣ ਜਿੱਤ ਗਏ ਤੇ ਹੁਣ ਭਵੰਤਮਾਨ ਭਵੰਤਮਾਨ ਕੇਜਰੀਵਾਲ ਕੇਜਰੀਵਾਲ ਗਾਲਾਂ ਕੱਢਣ ਤੇ ਲੱਗੇ ਉਹ ਲਾਈ ਬੈਠੇ ਨੇ ਅੱਜ ਬੀਜੇਪੀ ਨਾਲ ਲੜਨ ਦਾ ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਈ ਬੈਠੇ ਨੇ ਬਾਹਰ ਬਾਜਵਾ ਸਾਹਿਬ ਤੁਹਾਨੂੰ ਬੋਲਣ ਦਾ ਬਹੁਤ ਚੌਕ ਇੱਥੇ ਥੋੜਾ ਜਿਹਾ ਲਿਮਟਡ ਟਾਈਮ ਮਿਲਦਾ ਉੱਥੇ ਪਾਉਂਦੇ ਜੋ ਦੋ ਦੋ ਘੰਟੇ ਪਏ ਨੇ ਨਰਥੋੜੀ ਵਾਲੇ ਨੇ ਪ੍ਰਾਣਾ ਵਿੱਤ ਮੰਤਰੀ ਖੜਾ ਉੱਥੇ ਉਰਦੂ ਦੇ ਸ਼ੇਅਰ ਬੋਲੀ ਜਾਂਦਾ ਉੱਥੇ ਉਸੇ ਪਾਰਟੀ ਕਿਸੇ ਮੈਂ ਤਾਂ ਛੱਡ ਗਿਆ ਸੀ ਉਹ ਤਾਂ ਕਾਂਗਰਸ ਚਲੇ ਗਿਆ ਸੀ ਫਿਰ ਜਦੋਂ ਉਹ ਕਾਂਗਰਸ ਚ ਗਿਆ ਉਹ ਦੂ ਬਾਹਰ ਛੱਡਿਆ ਮੈਂ ਉਦੋਂ ਬਾ ਤੁਹਾਡਾ ਵਿੱਤ ਮੰਤਰੀ ਰਿਹਾ ਹੋ ਤੁਹਾਡਾ ਵਿੱਤ ਮੰਤਰੀ ਰਿਹਾ ਹੋ ਤੇ 5 ਸਾਲ ਫਿਰ ਖਜ਼ਾਨਾ ਮੰਤਰੀ ਕੋ ਬਣਾ ਦਾ ਲੀਡਰ ਤੋਂ ਵੀ ਨਹੀਂ ਪੰਜ ਪੰਜ ਬਜਟ ਪੇਸ਼ ਕਰ ਗਿਆ ਲੀਡਰ ਹੀ ਨਹੀਂ ਮੰਨਿਆ ਲੀਡਰ ਹੀ ਨਹੀਂ ਮੰਨਿਆ ਪੰਜ ਬਜਟ ਪੇਸ਼ ਕਰ ਗਿਆ ਇਹਨਾਂ ਦੇ ਬੋਲਣ ਦਿਓ ਉੱਥੇ ਉੱਥੇ ਉਹ ਨਕਲੀ ਵਿਧਾਨ ਸਭਾ ਲਈ ਬੈਠੇ ਆ ਬੈਜੋ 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 ਉੱਥੇ ਚਲੇ ਜਾਓ ਉੱਥੇ ਮੌਕਾ ਹੀ ਮੌਕਾ ਹੈ ਉਹ ਚਰਨਜੀਤ ਅੜਵਾਲ ਬਾਜਾ ਜੀ ਤੁਸੀਂ ਚਰਨਜੀਤ ਅੜਵਾਲ ਸਪੀਕਰ ਬਣਿਆ ਬੈਠਾ ਉੱਥੇ ਉੱਥੇ ਚਲੇ ਜਾਓ ਵੀਰ ਸਾਹਿਬ ਨਾਲ ਗੱਲ ਕਰਦੇ ਬੈਠੋ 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 ਬਾਜੀ ਬਾਜੀ ਬੈਠੋ ਬੈਠੋ ਜੀ ਵੀ ਤੁਹਾਡੇ ਯਾਰ ਬੈਠੇ ਨੇ ਬੈਠੇ ਜੀ ਇਹਦੇ ਹਰ ਰੋਜ਼ ਤੇ ਸ਼ਾਮ ਨੂੰ ਇਹਦਾ ਨਾ ਕਰ ਕਰਦੀ ਕੀ ਗੱਲ ਕਰਦਾ ਮੌਟ ਸੈਸ਼ਨ ਚੱਲ ਰਿਹਾ ਸਰ ਜੀ ਇੱਥੇ ਆਉਂਦੇ ਨਹੀਂ ਜਿੱਥੇ ਚੁਣੇ ਹੋਏ ਨੇ ਅਸ਼wini ਜੀ ਪਠਾਨਕੋਟ ਤੋਂ ਚੁਣੇ ਹੋਏ ਨੇ ਇਸ ਆਫੀਸ਼ੀਅਲ ਵਿਧਾਨ ਸਭਾ ਦੇ ਉੱਥੇ ਬੋਲੀ ਜਾਂਦੇ ਜੀ ਨਕਲੀ ਚ ਨਕਲੀ ਵਿਧਾਨ ਸਭਾ 'ਚ ਬੋਲੀ ਜਾਂਦੇ ਅਸ਼wini ਕੁਮਾਰ ਜੀ ਇੱਥੇ ਆ ਕੇ ਬੋਲਣਾ ਜਿਹੜੀ ਚੀਜ਼ ਰਿਕਾਰਡ ਤੇ ਜਾਊਗੀ ਉਥੇ ਮੰਤਰੀ ਮੰਡਲ ਬਣਾ ਰੱਖਿਆ ਪੂਰਾ ਉਹ ਬੈਠਾ ਸਾਰਾ ਕੱਢਿਆ ਵੱਢਿਆ ਛੱਡਿਆ ਮਾਲ ਉਥੇ ਬੈਠਾ ਹੈ। ਬਰਾਣਾ ਸੋਢੀ ਬੈਠਾ ਬਜੇ ਸੰਪਲਾਹ ਹੋਰੀ ਜਗਵੀਰ ਭਰਾੜ ਹੋਰੀ ਮੰਤਰੀ ਬਣੇ ਬੈਠੇ ਨੇ। ਸ਼ੇਖ ਚਿੱਲੀ ਦੇ ਸੁਪਨੇ ਵਾ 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 ਹੁਣ ਤਾਂ ਕੱਲਾ ਬੀਜੇਪੀ ਵਾਲਿਓ ਹੁਣ ਤਾਂ ਤੁਹਾਨੂੰ ਐਸ ਵਿਧਾਨ ਸਭਾ ਚ ਆਉਣ ਤੋਂ ਡਰ ਲੱਗਦਾ ਕਿਉਂਕਿ ਹਸਾਬ ਨਹੀਂ ਦੇ ਸਕਦੇ ਤੁਸੀਂ ਜੋ ਤੁਸੀਂ ਧੋਖੇ ਕੀਤੇ ਆ ਪੰਜਾਬ ਨਾਲ ਹੁਣ ਤਾਂ ਐਸ ਵਿਧਾਨ ਸਭਾ ਦੇ ਬਾਹਰਲੇ ਪਾਸੇ ਤੁਹਾਨੂੰ ਨਕਲੀ ਵਿਧਾਨ ਸਭਾ ਲਾਉਣੀ ਪੈ ਰਹੀ ਹੈ 2029 ਤੁਹਾਨੂੰ ਨਕਲੀ ਪਾਰਲੀਮੈਂਟ ਵੀ ਲਾਉਣੀ ਪਿਆ ਕਰੂਗੀ ਦੇਖਿਓ ਤੁਸੀਂ ਕਿਉਂਕਿ ਆਹ ਤਾਂ ਤੁਹਾਨੂੰ ਪੈ ਗਈ ਬੋਲਣ ਦੀ ਸਪੀਕਰ ਸਾਹਿਬ ਸੁਪਨੇਚ ਵੀ ਕਰੀ ਜਾਂਦੇ ਨੇ ਸਪੀਕਰ ਸਾਹਿਬ ਸੁਪਨੇਚ ਵੀ ਕਰੀ ਜਾਂ ਬੈਨੋ ਭਾਈਓ ਕਬੀ ਆਤ ਪੈ ਗਈ ਉਹ ਹੁਣ ਜਦੋਂ ਲੋਕਾਂ ਨੇ ਗੱਡੀਆਂ ਤੋਂ ਲਾਤੇ ਤੇ ਫਿਰ ਹੋਤਾ ਕਿਤੇ ਨਾ ਕਿਤੇ ਫੜਾਸ ਨਿਕਲੂਗੀ ਹੁਣ ਉਹ ਲਾਈ ਬੈਠੇ ਨੇ ਉੱਥੇ ਜੀਨੇ ਬੋਲਣਾ ਟਾਈਮ ਨਹੀਂ ਮਿਲਦਾ ਇੱਥੇ ਉੱਥੇ ਜਾ ਸਕਦੇ ਨੇ ਸਾਡੇ ਕੋਲ ਕੋਈ ਪ੍ਰੋਬਲਮ ਨਹੀਂ ਵੈਸੇ ਵੀ ਅਧਿਆਤ ਪਰਿਵਾਰਕ ਮੈਂਬਰ ਉਧਰ ਹੀ ਬੈਠੇ ਨੇ ਫੋਨ ਕਰਕੇ ਪਰ ਉਹਨਾਂ ਟਾਈਮ ਲੈ ਲਓ ਉਥੋਂ ਹੋਰ ਰਹਿ ਕਰ ਲਓ ਵੀ ਕਿੱਧਰ ਕਿੱਧਰ ਜਾਣਾ ਦੋ ਨੇ ਭਾਈ ਹੱਦ ਹੈ ਯਾਰ ਅਜੇ ਮੁੱਖ ਮੰਤਰੀ ਨੇ ਜੁੜਿਆ ਉਹ ਤੇ ਕੋਈ ਕਹਿੰਦੇ ਨਾ ਮੁੱਖ ਮੰਤਰੀ ਨੇ ਹੈਗਾ ਜੀ ਕੋਈ ਮੰਤਰੀ ਵੀ ਨਹੀਂ ਹੈ ਜੇ ਇਕੱਲੇ ਕੱਲੀ ਫਰਾਤ ਹੀ ਬੈਠੀ ਆ ਲੜਾ ਨਹੀਂ ਹੈਗਾ ਉੱਥੇ ਸੇ ਮੁੱਖ ਮੰਤਰੀ ਤੇ ਤਾਂ ਲੜਦੇ ਨੇ ਉਹ ਪੁੱਛਿਆ ਨਾ ਨੇ ਮੈਂ ਦੇਖਿਆ ਹੋ ਸਪੀਕਰ ਸਾਹਿਬ ਉੱਥੇ ਪੁੱਛ ਰਹੇ ਨੇ ਸਰ ਤੁਸੀਂ ਤਾਂ ਅਸਲੀ ਸਪੀਕਰ ਹੋ ਉੱਥੇ ਹੀ ਬੈਠਾ ਇੱਕ ਨਕਲੀ ਉੱਥੇ ਕੀ ਕਹਿ ਰਹੇ ਹੋ ਕਹਿੰਦਾ ਵੀ ਸਪੀਕਰ ਉਹ ਹੁੰਦਾ ਜਿਹੜਾ ਆਪੋਜੀਸ਼ਨ ਨਾਲ ਲੈ ਕੇ ਚੱਲੇ ਕਹਿੰਦਾ ਮੈਨੂੰ ਦੱਸਿਓ ਖੱਬੇ ਪਾਸੇ ਬੈਠੀ ਆ ਆਪੋਜੀਸ਼ਨ ਤੇ ਰੂਲਿੰਗ ਇਧਰ ਹੈ ਕਹਿੰਦਾ ਨਾ ਜੀ ਸਾਰੀ ਰੂਲਿੰਗਾਂ ਸਾਰੇ ਰੂਲੀਆਂ ਆਪੋਜੀਸ਼ਨ ਤਾਂ ਆਪਾਂ ਨੂੰ ਕਹਿੰਦੇ ਨੇ ਉਹ ਉਹਨਾਂ ਨਾਲ ਲੜਾਈ ਆਪਣੀ ਉਹਨਾਂ ਨਾਲ ਲੜਾਈ ਆ ਦਿੱਲੀ ਵਾਲਾ ਜਿਹੜੇ ਆ ਮੋਦੀ ਵਾਲੇ ਨੇ ਸਾਡੇ ਨਾਲ ਕਦੇ ਬਾਤ ਲੜੀ ਜਾਂਦੇ ਹੋ ਅੱਜ ਤਾਂ ਸਾਡੇ ਦਾ ਦਿਲ ਚ ਹਰ ਧੜਕਣ ਚ ਪੰਜਾਬ ਧੜਕਦਾ ਜੋ ਲੱਗਦਾ ਸਾਰੇ ਜਣੇ ਇਕੱਠੇ ਹੋ ਕੇ ਜੁੜਾਉਂਦਾ ਸੌਖੀਆਂ ਨੇ ਗੋਲਾਂ ਕੱਢਣੀਆਂ ਕੱਢੀ ਜਾਂਦੇ ਆਪਦੇ ਉਹ ਟ੍ਰੋਲ ਆਰਮੀ ਤੋਂ ਪੜਾਈ ਜਾਂਦੇ ਰਹਿੰਦੇ ਆਂ ਹਮ ਉਹ ਪੱਤੇ ਨਹੀਂ हम वो पत्ते नहीं जो शाख से टूटकर गिर जाएंगे आंधियों को कह दो अपनी औकात में रहें